ਮਹਾਰਾਜ ਕਹਿੰਦੇ ਨੇ, ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲੋ। ਨਿਮਖ ਹੁੰਦਾ ਹੈ ਅੱਖ ਦੇ ਝਮਕਣ ਜਿੰਨਾ ਸਮਾਂ। ਅਸੀਂ ਕਿਤਨੇ ਕੁ ਸਮੇਂ ਅੰਦਰ ਕਿੰਨੀ ਵਾਰ ਅੱਖ ਨੂੰ ਝਮਕ ਲੈਂਦੇ ਹਾਂ, ਸਾਨੂੰ ਪਤਾ ਨਹੀਂ ਲੱਗਦਾ। ਇੰਨੇ ਕੁ ਸਮੇਂ 'ਚ ਤੁਮ ਹੀ ਪ੍ਰਤਪਾਲੋ, ਤੁਸੀਂ ਸਾਡੀ ਪ੍ਰਤਪਾਲਨਾ ਕਰੋ। ਹਮ ਬਾਰਕ, ਅਸੀਂ ਬੱਚੇ ਹਾਂ, ਤੁਮਰੇ ਤਾਰੇ, ਤੇਰੇ ਹੀ ਬਣਾਏ ਆ। ਮਹਾਰਾਜ ਨੇ ਬਾਣੀ 'ਚ ਇੱਕ ਹੋਰ ਸ਼ਬਦ ਕੀਤਾ। ਸਤਿਗੁਰੂ ਕਹਿੰਦੇ ਨੇ, ਪ੍ਰਭ ਜੀਓ ਖਸਮਾਨਾ ਕਰ ਪਿਆਰੇ। ਤੁਸੀਂ ਖਸਮ ਵਾਲਾ ਸੁਭਾਅ ਨਹੀਂ ਛੱਡਣਾ ਵਾਹਿਗੁਰੂ ਜੀ। ਬੁਰੇ ਭਲੇ ਹਮ ਥਾਰੇ, ਅਸੀਂ ਬੁਰੇ ਆ ਚੰਗੇ ਆ, ਤੁਹਾਡੇ ਹੀ ਬਣਾਏ ਆ। ਤੁਸੀਂ ਬਾਪ ਹੋ, ਤੁਸੀਂ ਖਸਮ ਹੋ, ਤੁਸੀਂ ਮਾਤਾ ਹੋ, ਤੁਸੀਂ ਪਿਤਾ ਹੋ, ਤੁਸੀਂ ਭਾਈ ਹੋ, ਤੁਸੀਂ ਭੈਣ ਹੋ, ਤੁਸੀਂ ਮਿੱਤਰ ਹੋ। ਗੁਰੂ ਸਾਹਿਬ ਨੇ ਅਕਾਲ ਪੁਰਖ ਦੇ ਨਾਲ ਕਿੰਨੇ ਰਿਸ਼ਤੇਦਾਰੀਆਂ ਬਣਾਤੀਆਂ। ਲੇਕਿਨ ਜੋ ਅੱਜ ਸੰਸਾਰ 'ਚ ਸਾਡੇ ਕੋਲ ਨੇ, ਪੂਰਬ ਜਨਮ ਕੇ ਮਿਲੇ ਸੰਜੋਗੀ, ਇਹ ਤੇ ਪੂਰਬਲੇ ਜਨਮਾਂ ਕਰਕੇ ਮਿਲੇ ਨੇ। ਅੰਤੈ ਕੋ ਨਾ ਸਹਾਈ, ਇਹ ਅੰਤ ਵੇਲੇ ਨਾਲ ਨਹੀਂ ਤੁਰਨੇ, ਲੇਕਿਨ ਰੱਬ ਨਾਲ ਜਾਏਗਾ। ਜਿਉਂਦਿਆਂ ਵੀ ਸਾਡੇ ਨਾਲ ਹੈ, ਗੁਰ ਮੇਰਾ ਸੰਗ ਸਦਾ ਨਾਲੇ, ਮਰਨ ਤੋਂ ਬਾਅਦ ਵੀ ਸਾਡੇ ਨਾਲ ਹੀ ਰਹਿੰਦਾ ਹੈ। ਇਹ ਐਸਾ ਸਾਥੀ ਹੈ, ਇਹ ਐਸਾ ਸੱਜਣ। ਸੋ ਵਿਚਾਰਾਂ ਜੋ ਨੇ, ਜਿਹਦੇ ਨਾਲ ਸਾਡਾ ਜਿਹੜਾ ਅੰਦਰ ਦਾ ਫੁਰਨਾ ਫੁੱਟਿਆ ਹੋਇਆ, ਉਹਦਾ ਸਵਾਲ ਔਰ ਨਾਲ ਉਹਦਾ ਜਵਾਬ ਗੁਰਬਾਣੀ ਦਾ ਫਰਮਾਨ ਹੁੰਦਾ ਹੈ, ਜੋ ਦੇਖ ਕੇ ਇਹ ਸਪਸ਼ਟ ਹੋ ਜਾਂਦਾ ਹੈ ਕਿ ਠੀਕ ਗੁਰੂ ਸਾਹਿਬ ਨੇ ਮੇਰੇ ਮਨ ਦੀ ਜਿਹੜੀ ਹੈ ਮਨਸਾ ਪੂਰੀ ਕੀਤੀ ਹੈ। ਮੇਰਾ ਸਵਾਲ ਸੀ, ਮਨ ਦਾ ਫੁਰਨਾ ਸੀ, ਜੋ ਗੁਰੂ ਸਾਹਿਬ ਦੇ ਉਪਦੇਸ਼ ਨਾਲ ਬਹਿ ਗਿਆ। ਇਹ ਗੁਰੂ ਸਾਹਿਬ ਨੇ ਕਿਹਾ, ਹੁਕਮ ਹੈ ਗੁਰੂ ਦਾ। ਜਿਹਵਾ ਏਕ ਕਵਨ ਗੁਣ ਕਹੀਐ। ਹੁਣ।